ਮੁੱਖ ਮੰਤਰੀ ਸਾਹਿਬ ਧੇਲਾ ਤੁਸੀਂ ਦਿੱਤਾ ਨਹੀਂ ਕਿਸੇ ਨੂੰ, ਤੇ ਮੁੱਖ ਮੰਤਰੀ ਸਾਹਿਬ ਇਸ ਕੰਪੇਨ ਨੂੰ ਲੀਡ ਕਰ ਰਿਹਾ, ਉਹਦੇ ਆ ਕੇ ਸਟਾਫ ਦੇ ਬੰਦੇ ਕਹਿ ਰਹੇ ਵੀ ਇਹ ਇਨਕਮ ਟੈਕਸ ਦਾ ਦੇਖਾਂਗੇ, ਜੋ ਮਰਜ਼ੀ ਦੇਖ ਲਿਓ। ਇੱਥੋਂ ਹੀ ਪਤਾ ਲੱਗ ਜਾਂਦਾ ਕਿ ਕਿੰਨੀ ਘਟੀਆ ਰਾਜਨੀਤੀ ਕਿ ਜੇ ਪ੍ਰਾਈਮ ਮਿਨਿਸਟਰ ਆਇਆ ਤੇ ਉੱਥੇ ਵੀ ਇਹਨਾਂ ਨੇ ਇਹ ਕੋਸ਼ਿਸ਼ ਕੀਤੀ ਵੀ ਮਿਲੇ ਕੁਛ ਨਾ ਪੰਜਾਬ ਨੂੰ, ਅਸੀਂ ਸਿਆਸੀ ਰੋਟੀਆਂ ਸੇਕ ਲਈ।
ਹੂੰ
ਉੱਥੇ ਵਿੱਤ ਮੰਤਰੀ ਤੱਕ ਨਹੀਂ ਪਹੁੰਚਿਆ ਪੈਕੇਜ ਲੈਣ ਵਾਸਤੇ, ਤੇ ਬਾਰਾਂ ਹਜ਼ਾਰ ਕਰੋੜ ਦਾ ਜਿਹੜਾ ਇਹਨਾਂ ਕੋਲ ਐਸ ਡੀ ਆਰ ਐਫ ਸੀ ਉਹ ਵੀ ਦਬਾ ਲਿਆ ਵੀ ਲੋਕਾਂ ਤੱਕ ਨਹੀਂ ਕੋਈ ਗੱਲ ਪਹੁੰਚਣੀ ਚਾਹੀਦੀ, ਕਿਉਂਕਿ ਅਲਟੀਮੇਟਲੀ ਕੇਜਰੀਵਾਲ ਨੇ ਆ ਕੇ ਰਾਜਨੀਤੀ ਕਰਨੀ ਕਿ ਦੇਖੋ ਪੰਜਾਬ ਡੂਬ ਗਿਆ ਤਾਂ ਕੇਂਦਰ ਵਾਲੋਂ ਨੇ ਪੈਸਾ ਨਹੀਂ ਦਿਆ।
ਹੂੰ ਹੂੰ ਹੂੰ
ਇਹ ਤਾਂ ਅੱਜ ਵੀ ਉਹੀ ਰਾਜਨੀਤੀ ਕਰ ਰਹੇ ਨਾ। ਇੱਕ ਪਾਸੇ ਕੇਂਦਰ 'ਚ ਪ੍ਰਾਈਮ ਮਿਨਿਸਟਰ ਕੋਲੇ ਜਾ ਕੇ ਮੰਗਣ ਦੀ ਬਜਾਏ, ਕੇਸ ਪੇਸ਼ ਕਰਕੇ ਤੇ ਪੰਜਾਬ ਦੇ ਲੋਕਾਂ ਨੂੰ ਕੋਈ ਰਿਲੀਫ ਦੇਣ ਦੀ ਬਜਾਏ ਉੱਥੇ ਤਮਾਸ਼ਾ ਖੜਾ ਕਰ ਲਿਆ, ਉੱਥੇ ਰੌਲਾ ਪਵਾ ਲਿਆ ਐਸ ਡੀ ਆਰ ਐਫ ਦਾ।
ਹੂੰ ਹੂੰ
ਇੱਥੇ ਹਾਲੇ ਕੰਮ ਦੀ ਤਾਂ ਉਹਦੇ ਬਹੁਤ ਲੋੜ ਆ, ਹਾਲੇ ਤੇ ਚਾਰੇ ਵਾਸਤੇ ਇੰਨੀ ਡਿਮਾਂਡ ਆ ਰਹੀ ਹੈ, ਤੂੜੀ ਵਾਸਤੇ ਇੰਨੀ ਡਿਮਾਂਡ ਆ ਰਹੀ ਹੈ, ਚੋਕਰ ਵਾਸਤੇ ਇੰਨੀ ਡਿਮਾਂਡ ਆ ਰਹੀ ਹੈ, ਡੀਜ਼ਲ ਦੀ।
ਜੀ ਹੂੰ
ਹੋਰ ਮੈਂ ਕੱਲ੍ਹ ਅਜਨਾਲੇ ਦੇਖਿਆ ਕਿੰਨੇ ਹੀ ਥਾਵਾਂ ਤੇ ਤੁਸੀਂ ਦੇ ਪਾੜ ਪਏ। ਇੱਕ ਥਾਂ ਮਹਾਂਪੁਰਖਾਂ ਨੇ ਸੇਵਾ ਸ਼ੁਰੂ ਕੀਤੀ ਤੇ ਬਾਕੀ ਥਾਵਾਂ ਤੇ ਕਿੰਨੇ ਕਰਨੀ, ਪਾਣੀ ਹਾਲੇ ਚੱਲ ਰਿਹਾ।
ਹੂੰ ਹੂੰ
ਬੜੀ ਬੇਸ਼ਰਮੀ ਦੀ ਗੱਲ ਹੈ ਕਿ ਸਰਕਾਰ ਨੂੰ ਐਕਨੋਲਜ ਕਰਨ ਦੀ ਬਜਾਏ
ਮੁੱਖ ਮੰਤਰੀ ਸਾਹਿਬ ਤਾਂ ਪਰ ਤੁਹਾਡੇ ਸਵਾਲ ਸੁਖਬੀਰ ਸਿੰਘ ਬਾਦਲ ਤੇ ਇਹ ਖੜਾ ਇਹ ਖੜਾ ਕੀਤਾ, ਮੈਂ ਇੱਕ ਸਵਾਲ ਲੈਣਾ ਚਾਹੂੰਗਾ ਉਹਨਾਂ ਦੇ ਵੱਲੋਂ ਇਹ ਖੜਾ ਕੀਤਾ, ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਬੀਜ ਦੇਣ ਦੀ ਗੱਲ ਕਰਦੇ ਨੇ, ਕਹਿੰਦੇ ਦੇਖ ਕਹਿੰਦੇ ਮੈਨੂੰ ਮੈਂ ਜਾਣਦਾ ਇਹਨਾਂ ਦੇ ਬੀਜਾਂ ਨੂੰ, ਨਕਲੀ ਨੁਕਲੀ ਬੀਜ ਨਾ ਦੇ ਜਾਣ, ਕਹਿੰਦੇ ਹਜੇ ਤੋਤਾ ਸਿੰਘ ਵਾਲੇ ਬੀਜ ਦੀ ਵੀ ਜਿਹੜੀ ਹੈਗੀ ਆ ਜਾਂਚ ਉਹ ਚੱਲ ਰਹੀ ਆ, ਕਿਤੇ ਧਿਆਨ ਰੱਖਿਓ, ਕਹਿੰਦੇ ਨਕਲੀ ਨੁਕਲੀ ਬੀਜ ਹੀ ਦੇ ਜਾਣਗੇ।
ਇਹ ਜਿਹੜੇ ਦੇਖੋ ਗੱਲ ਇਹ ਹੈ ਨਾ, ਮੈਂ ਹੀ ਕਹਿਣਾ ਸੋਚ ਕਿੰਨੀ ਮਾੜੀ ਹੈ।
ਹੂੰ
ਬੀਜ ਵੀ ਜਿਹੜਾ ਲੋਕਾਂ ਨੇ ਇਕੱਠਾ ਕਰਕੇ ਦੇਣਾ, ਅਸੀਂ ਸਾਰੇ ਪੰਜਾਬ 'ਚ ਲੋਕਾਂ ਨੂੰ ਕਿਹਾ ਕਿ ਭਾਵੇਂ ਜਿਹੜੇ ਵਰਕਰ ਨੂੰ ਵੀ ਭਾਵੇਂ ਜਿਹੜਾ ਹੈਗਾ ਕੋਈ ਸਰਟੀਫਾਈਡ ਬੀਜ ਦੇ ਦੇ ਜਾਂ ਕਿਸੇ ਕੋਲੇ ਚੰਗੀ ਘਰ ਕਣਕ ਬੀਜ ਵਾਸਤੇ ਰੱਖੀ ਹੁੰਦੀ ਆ ਉਹ ਦੇ ਦੇਵੇ।
ਹੂੰ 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 ਹੂੰ
ਸਾਰੇ ਪੰਜਾਬ 'ਚ ਸਾਡੇ ਵਰਕਰ ਕਣਕ ਇਕੱਠੀ ਕਰ ਰਹੇ, ਅਸੀਂ ਘਰਾਂ ਨੂੰ ਖਾਣ ਵਾਸਤੇ ਵੀ ਗਰੀਬ ਲੋਕਾਂ ਵਾਸਤੇ ਦਿਆਂਗੇ, ਜਿਹੜੀ ਚੰਗੀ ਕਣਕ ਹੈ ਬੀਜ ਵਾਸਤੇ ਵੀ ਦਿਆਂਗੇ, ਜੇ ਲੋੜ ਪਈ ਤੇ ਉਹਨੂੰ ਵਟਾ ਵੀ ਦਿਆਂਗੇ ਕਿਸੇ ਸਰਟੀਫਾਈਡ ਬੀਜ ਵਾਲੇ ਕੋਲ।
ਹੂੰ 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 ਹੂੰ
ਇਸ ਕਰਕੇ ਸਾਡੀ ਤਾਂ ਕੋਸ਼ਿਸ਼ ਹੈ ਨਾ, ਜ਼ਿੰਮੇਵਾਰੀ ਤਾਂ ਮੁੱਖ ਮੰਤਰੀ ਸਾਹਿਬ ਦੀ ਹੈ, ਕਿਤੋਂ ਬੈਸਟ ਤੋਂ ਬੈਸਟ ਭਾਵੇਂ ਵਿਦੇਸ਼ ਤੋਂ ਕਿਤੋਂ ਬੀਜ ਲਿਆ ਕੇ ਦੇ, ਸਾਨੂੰ ਕੀ
ਹੂੰ ਹੂੰ ਤੁਸੀਂ ਕਹਿੰਦੇ ਚੰਗੀ ਦੇ।
ਲੋੜ ਹੀ ਕਿਉਂ ਪੈਂਦੀ ਹੈ?
ਹੂੰ
ਜੇ ਸਰਕਾਰਾਂ 'ਚ ਦਮ ਹੋਵੇ ਆਪਣੀ ਜ਼ਿੰਮੇਵਾਰੀ ਨਿਭਾਉਣ ਦਾ ਤੇ ਆਹ ਜਿਹੜੀ ਹੈ ਇਕੱਲੇ ਇਕੱਲੇ ਘਰ ਤੋਂ ਇਕੱਠੀ ਕਰਨ ਦੀ ਲੋੜ ਕਿਉਂ ਪਵੇ?
ਹੂੰ
ਪਰ ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੈ, ਇਸ ਕਰਕੇ ਸੰਗਤ ਆਪਣਾ ਰੋਲ ਪਲੇ ਕਰ ਰਹੀ ਹੈ, ਸਭਾ ਸੁਸਾਇਟੀਆਂ ਆਪਣਾ ਰੋਲ ਪਲੇ ਕਰ ਰਹੀਆਂ, ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਆਪਣਾ ਰੋਲ ਪਲੇ ਕਰ ਰਹੀਆਂ, ਪੋਲੀਟੀਕਲ ਪਾਰਟੀਆਂ ਆਪਣਾ ਯੋਗਦਾਨ ਪਾ ਰਹੀਆਂ।
ਹੂੰ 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 ਹੂੰ
ਪਰ ਇੱਥੇ ਇਹ ਹੈ ਵੀ ਨਾ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਕੁਝ ਦੇਣਾ ਤੇ ਨਾ ਕਿਸੇ ਨੂੰ ਦੇਣ ਦੇਣਾ।
ਹੂੰ ਪਰ ਪੋਲੀਟੀਕਲ ਪਾਰਟੀਆਂ ਤਾਂ ਇਹ ਆ, ਉਹ ਕਹਿੰਦੇ ਕਿ ਠੀਕ ਆ ਜੋ ਕਰ ਰਹੀਆਂ, ਪਰ ਕਹਿੰਦੇ ਵੋਟਾਂ ਜ਼ਿਆਦਾ ਬਟੋਰ ਰਹੀਆਂ ਨੇ।
ਚਾਹੀਦਾ ਤਾਂ ਇਹ ਸੀ ਕਿ ਮੁੱਖ ਮੰਤਰੀ ਸਾਹਿਬ ਆਪ ਅਪੀਲ ਕਰਦੇ ਕਿ ਚੰਗੀ ਗੱਲ ਆ ਕਿ ਪੰਜਾਬ ਦੇ ਵਿੱਚੋਂ ਬੀ ਵਾਸਤੇ ਕਣਕ ਜਿਹੜੇ ਵਲੰਟੀਅਰ ਪਾਰਟੀਆਂ ਤੇ ਕਰ ਰਹੇ ਆ, ਵੀ ਕੋਸ਼ਿਸ਼ ਕਰੋ ਵਧੀਆ ਤੋਂ ਵਧੀਆ ਤਰੀਕੇ ਦੇ ਨਾਲ ਇਕੱਠਾ ਕਰਕੇ ਟਾਈਮ ਸਿਰ ਪਹੁੰਚਾਓ।
ਹੂੰ ਹੂੰ ਪਰ ਉਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਤੋਤਾ ਸਿੰਘ ਮੈਮੋਰੀਅਲ ਵੰਡੂਗੀ ਕਹਿੰਦੇ।
ਉਹ ਫਿਰ ਤੋਤਾ ਸਿੰਘ ਦੇ ਬੇਟੇ ਨਾਲ ਗੱਲ ਕਰ ਲੈਣ, ਹੁਣ ਸਾਡੇ ਵਿੱਚ ਤਾਂ ਹੈ ਨਹੀਂ।
ਹੂੰ ਹੂੰ
ਇਹ ਇਲਜ਼ਾਮਬਾਜ਼ੀਆਂ ਦਾ ਟਾਈਮ ਨਹੀਂ ਹੈ ਵੀ ਇਸ ਮੌਕੇ ਤੇ ਤੁਸੀਂ ਇੱਦਾਂ ਦੀਆਂ ਇਸ਼ੂ ਬਣਾਓ।
ਹੂੰ
ਮੈਂ ਇਹੀ ਕਿਹਾ ਨਾ ਕਿ ਬੇਸਿਕ ਇਸ਼ੂ ਤੋਂ ਅਟੈਂਸ਼ਨ ਡਿਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇ।
ਹੂੰ
ਇਸੇ ਕਰਕੇ ਮੈਂ ਕੇਂਦਰ ਨੂੰ ਬੇਨਤੀ ਕੀਤੀ ਸੀ, ਪ੍ਰਧਾਨ ਮੰਤਰੀ ਜੀ ਨੂੰ, ਵੀ ਜਿਹੜਾ ਇਹ ਇਸ਼ੂ ਹੈ ਨਾ ਵੀ ਬਾਰਾਂ ਹਜ਼ਾਰ ਕਰੋੜ ਦਾ, ਵੀ ਇਹ ਖਾ ਗਏ ਕਿ ਉਹ ਖਾ ਗਏ, ਇਹਨੂੰ ਪਾਸੇ ਕਰ ਦਿਓ।
ਹੂੰ
ਤੁਸੀਂ ਬਾਰਾਂ ਹਜ਼ਾਰ ਕਰੋੜ ਹੋਰ ਦੇ ਕੇ ਪਹਿਲਾਂ ਲੋਕਾਂ ਨੂੰ ਦਿਓ।
ਹੂੰ ਹੂੰ
ਲੋਕਾਂ ਦਾ ਕੋਈ ਕਸੂਰ ਨਹੀਂ ਵੀ ਇਹਨਾਂ ਨੇ ਡਿਵਰਟ ਕੀਤੇ ਆ, ਕਿਤੇ ਕਰਜ਼ਾ ਲੈ ਲਿਆ ਉਹਦੇ ਤੇ, ਕਿਤੇ ਇਸ਼ਤਿਹਾਰ ਦੇ ਦਿੱਤੇ ਆ, ਉਹਦੀ ਇਨਕੁਆਇਰੀ ਕਰੋ।
ਹੂੰ
ਪਰ ਲੋਕਾਂ ਦਾ ਇਹਦੇ ਚ ਜ਼ਿਮੀਂਦਾਰਾਂ ਦਾ ਕੀ ਕਸੂਰ ਹੈ ਤੇ ਖੇਤ ਮਜ਼ਦੂਰ ਦਾ ਕੀ ਕਸੂਰ ਹੈ?
ਹੂੰ।